ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਲੈ ਮਿੱਤਰੋ, ਆਹ ਖੜੀ ਹੈ ਪੁਰਾਣੀ ਕਰਤਾਰ, ਜਿਹੜੀ ਇਹ ਸਟਾਰਟਿੰਗ ਮਾ ਜਦ ਕਰਤਾਰ ਇਹਨਾਂ ਨੇ ਸਟਾਰਟ ਕਰੀ ਹੈ ਬਾਈ, ਉਹ ਕਰਤਾਰ ਮਸ਼ੀਨ ਆ ਸਟਾਰਟਿੰਗ ਵਾਲੀ। ਜਦ ਇਹਨਾਂ ਨੇ ਸਟਾਰਟ ਕਰੀ, ਉਹ ਕਰੀ ਹੈ ਨਾ ਬਾਈ, ਆਹ ਕਰੀ ਹੈ ਇਹਨਾਂ ਨੇ ਕਰਤਾਰ ਵਾਲਾ ਨਾ, ਸਾਰਾ ਟਰੈਕਟਰ ਵਾਲਾ ਜੁਗਾੜ ਲੱਗਿਆ ਹੋਇਆ।
ਉਹ ਵੀ ਪਿੱਛੇ ਆ।
ਟਾਈ ਰਾਡ ਵਾਲੀ ਹੈ ਇਹ ਬਾਈ, ਆ ਵੀ ਟਾਈ ਰਾਡ ਲਾਈ ਵੀ ਹੈ ਬੰਦਿਆਂ ਨੇ। ਆਹ ਦੇਖੋ ਜੀ। ਹਿੱਸਾ ਦੇਖ ਲਓ, ਅੱਜ ਚੱਲ ਜੂਗਾ ਹਿੱਸਾ, ਕਦੇ ਨਹੀਂ ਚੱਲਦਾ। 2 ਮਿੰਟ ਮਾ ਜੱਗੇ ਵਰਗੇ ਨੇ ਤੋੜ ਕੇ ਉਹ ਮਾਰਨਾ, ਹੈ ਨੀ? ਆ ਦੇਖ, 2 ਮਿੰਟ ਮਾ ਜੱਗੇ ਵਰਗੇ ਨੇ ਹਿੱਸਾ ਪਰਾਂ ਮਾਰਨਾ ਤੋੜ ਕੇ। ਹੈ ਜੱਗੇ?
ਬਾਈ ਦੇਖ ਲਓ ਜੀ।
ਵਧੀਆ ਮਸ਼ੀਨ ਆ ਬਣਾਈ ਵੀ। ਆਹ ਦੇਖ ਲਓ ਭਾਈ, ਟਾਇਰ ਕਿੰਨੇ ਦੇ? 14 ਦੇ, 13 ਦੇ ਟਾਇਰਾਂ ਵਾਲੀ ਹੈ ਬਾਈ। ਆਹ ਦੇਖ ਲਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਆਪਾਂ ਆਏ ਤੇ ਅੱਜ ਬੁੱਕ ਕਰਾਉਣ ਮਸ਼ੀਨ, ਮਸ਼ੀਨ ਬੁੱਕ ਕਰਾਉਣੀ ਹੈ ਬਾਈ ਆਪਾਂ ਨੇ, ਮਸ਼ੀਨ ਲੈਣੀ ਹੈ ਜੀ ਕਰਤਾਰ। ਆਪਣੇ ਬੰਦੇ ਲੱਗੇ ਕਹਿਣ, ਕਹਿੰਦੇ ਵੀ ਟਰੈਕਟਰ ਵੀ ਨਾਲੇ ਕਰ ਦੋ ਬੁੱਕ, ਦੇਖੀ ਜਾਊਗੀ ਕੈਬਨ, ਏਸੀ ਕੈਬਨ, ਵੀ ਟਰੈਕਟਰ ਵੀ ਨਾਲੇ ਕਰ ਦੋ। ਇਹ ਖੜਿਆ ਕਾਲੇ ਰੰਗ ਵਾਲਾ। ਦੇਖਦੇ ਆ ਬਾਈ, ਅੱਜ ਕਰਦੇ ਆ ਗੱਲਬਾਤ ਇਹਨਾਂ ਗੈਲ ਵੀ ਜੇ ਮੰਨ ਗਏ ਤਾਂ। ਇਹ ਬਾਈ ਉਹਨਾਂ ਕਾ ਲੱਗਿਆ ਵਾ ਗੋਲਡ ਸਟਾਰ ਵਾਲਿਆਂ ਦਾ ਕੈਬਨ, ਵਧੀਆ ਹੈਗਾ, ਕੰਫਰਟੇਬਲ ਹੈਗਾ, ਬਹੁਤ ਵਧੀਆ ਟਰੈਕਟਰ ਹੈ। ਰੰਗ ਬਹੁਤ ਪਿਆਰਾ ਬਲੈਕ, ਕਿਰਲੋਸਕਰ ਇੰਜਣ ਹੈਗਾ, ਅੱਗੇ ਪਿੱਛੇ ਕਰਾਰੋ ਹੈਗਾ, ਬਹੁਤ ਵਧੀਆ ਟਰੈਕਟਰ ਹੈ ਮੇਰਾ ਵੀਰ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਟਰੈਕਟਰ ਤੁਹਾਨੂੰ ਕਿੱਦਾਂ ਲੱਗਦਾ ਇਹ, ਠੀਕ ਹੈ। ਐਂ ਤਾਂ ਬੰਦਿਆਂ ਨੇ ਬਹੁਤਾਂ ਨੇ ਵੀਡੀਓ ਪਾਈ ਵੀ ਹੈ ਬਾਈ। ਆਹ ਦੇਖੋ ਪ੍ਰੂਫ, ਉਹਨਾਂ ਦਾ ਕੈਬਨ ਲੱਗਿਆ ਬਾਈ, ਗੋਲਡ ਸਟਾਰ ਵਾਲਿਆਂ ਦਾ, ਸਮਾਣੇ ਵਾਲਿਆਂ ਦਾ, ਉਹਨਾਂ ਨੇ ਕਰਿਆ ਵਾ ਇਹ। ਇਹ ਇਹਨਾਂ ਦੀ ਸਭ ਤੋਂ ਪੁਰਾਣੀ ਮਸ਼ੀਨ ਹੈ। ਇਹ ਖੜਿਆ ਹੈਗਾ ਲਾਲ ਰੰਗ ਬਾਈ। ਬਹੁਤ ਵਧੀਆ ਟਰੈਕਟਰ ਬਣਾਇਆ ਵਾ ਬਾਈ, ਕਿਰਲੋਸਕਰ ਹੈ, ਕੋਈ CRD ਨਹੀਂ, ਨਾਨ CRD tractor ਹੈ। ਠੀਕ ਹੈ ਜੀ, ਪਲੇਟਫਾਰਮ ਦੇਖ ਲਓ, ਵਧੀਆ ਹੈਗਾ, ਅੱਗੇ ਪਿੱਛੇ ਤੇ ਕਰਾਰੋ ਹੈਗਾ।
ਕਿਰਲੋਸਕਰ ਇੰਜਣ ਹੈਗਾ, ਠੀਕ ਹੈ ਜੀ। ਬਹੁਤ ਘੈਂਟ ਹੈ ਬਾਈ, ਬਹੁਤ ਘੈਂਟ ਹੈ। ਜਿੰਨਾ ਕੋਈ ਕਹਿ ਦੇ ਉਨਾ ਵਧੀਆ। ਆਹ ਇਹਨਾਂ ਦੀ ਸਭ ਤੋਂ ਪਹਿਲੀ ਮਸ਼ੀਨ ਹੈ ਬਾਈ, ਜਿਹੜੀ ਇਹਨਾਂ ਨੇ ਬਣਾਈ ਤੀ ਕਰਤਾਰ ਵਾਲਿਆਂ ਨੇ। ਠੀਕ ਹੈ, ਦੇਖ ਲਓ, ਫਿਟਰ ਦੇਖ ਲਓ ਕਿੰਨਾ ਕੁ ਹੈ, 13 ਕੇ ਟਾਇਰ ਹੈ ਨੀ। ਹਿੰਦੁਸਤਾਨ ਟਰੈਕਟਰ ਵਾਲਾ ਗੇਅਰ ਲੱਗਦਾ ਮੂਹਰਾ, ਆਹ ਹਿੱਸਾ ਉਹ ਜੀ ਲੱਗਦਾ ਹੈ ਨਾ, ਉਹੀ ਚੀਜ਼ ਹੈ ਬਣਾਇਆ ਵਾ ਹਿੰਦੁਸਤਾਨ ਵਾਲਾ। ਆਹ ਦੇਖੋ, ਕਿ ਹਿੰਦੁਸਤਾਨ ਕਾ ਤਾਂ ਪਤਾ ਲੱਗਦਾ ਬਾਈ, ਇਹ ਚੀਜ਼ਾਂ ਹਿੰਦੁਸਤਾਨ ਨੂੰ ਹੀ ਆਉਂਦੀਆਂ ਦੀਆਂ ਨਾ, ਇਹ ਵਾਲੀਆਂ। ਜਿਹੜੇ ਪੁਰਾਣੇ ਹਿੰਦੁਸਤਾਨ ਆਉਂਦੇ ਤੇ, ਆਹ ਹਿੱਸਾ ਵੀ ਉਹਨਾਂ ਦਾ ਹੀ ਆ, ਹਿੰਦੁਸਤਾਨ ਟਰੈਕਟਰ ਦਾ ਹੀ ਆ। ਆਹ ਟਰੈਕਟਰ ਦਾ ਹਿੰਦੁਸਤਾਨ ਦਾ ਹੀ ਆ ਵੀ ਕਰਿਆ ਵਾ। ਵੈਸੇ ਇਹਨਾਂ ਨੇ ਕਾਪੀ ਆ ਹੈ, ਹੁਣ ਤਾਂ ਚਲੋ ਇਹਨਾਂ ਨੇ ਸਿਰਾ ਬਣਾਉਂਦੇ ਆ ਬਾਈ, ਇਹਨਾਂ ਵਰਗੀ ਕੋਈ ਕਹਾਣੀ ਚੀਜ਼ ਹੀ ਨਹੀਂ ਹੈਗੀ। ਕਰਤਾਰ ਦਾ ਅੱਜ ਦੇ ਟਾਈਮ ਦਾ ਫੁੱਲ ਨਾਂ ਚੱਲਦਾ ਬਾਈ। ਆਹ ਦੇਖੋ, ਟਾਈ ਰਾਡ ਪਾਈ ਵੀ ਪਹਿਲਾਂ, ਇਹ ਟਾਈ ਰਾਡ ਗੈਲ ਚੱਲਦਾ ਬਾਈ। ਆਹ ਚੱਲਦੀ ਹੈ ਦੇਖੋ ਸਟੀਅਰਿੰਗ ਟਾਈ ਰਾਡ ਗੈਲ। ਆਹ ਦੇਖੋ, ਇੱਕ ਜੁਗਾੜ ਆਹ ਲੱਗਿਆ ਬਾਹਰ, ਬਾਕੀ ਆਹ ਲੱਗਿਆ ਵਾ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਛੋਟਾ ਜਿਹਾ ਇੰਜਣ ਹੈ ਬਾਈ, ਦੇਖੋ, ਚਾਰ ਸਿਲੰਡਰ ਹੋਣਾ ਸ਼ਾਇਦ, ਇਹ ਵੀ ਕਿਰਲੋਸਕਰ ਹੀ ਹੋਣਾ ਸ਼ਾਇਦ। ਉੱਪਰ ਚੜ੍ਹਿਆ ਨਹੀਂ ਮੈਂ, ਦੇਖਦੇ ਹਾਂ ਆਪਾਂ ਚੜ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਠੀਕ ਹੈ ਜੀ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਕਿਉਂਕਿ ਤੁਹਾਨੂੰ ਵੀਡੀਓ ਮਿਲਦੀਆਂ ਰਹੂਗੀਆਂ ਹੁਣ ਡੇਲੀ। ਆਪਾਂ ਥੋੜ੍ਹੀ ਜਿਹੀ ਮਿਸ ਮਾਰ ਗਏ ਤੇ ਬਾਈ ਵੀਡੀਓ ਬਣਾਉਣੇ ਤੇ। ਆ ਦੇਖੋ, ਟਰੈਕਟਰ ਵਾਲਾ ਹੀ ਸਲੈਂਸਰ ਲਾਇਆ ਵਾ ਬਾਈ, ਘੈਂਟ ਚੀਜ਼ ਬਣਾਈ ਵੀ ਆ ਬਹੁਤ। ਜੱਗੇ ਬੌਸ, ਕਿਵੇਂ ਆ? ਕਿੱਦਾਂ ਲੱਗੀ ਆ? ਚੜ੍ਹਾਈ ਦੀ ਪੂਰੀ ਹੈ ਨੀ? ਹੈ ਬਾਈ, ਚੜ੍ਹਾਈ। ਹਾਂ। ਹਾਂ, ਨਹੀਂ ਗਾਣਾ ਜੱਗੇ ਕਾ ਭਾਰ ਬੰਨ੍ਹਦੇ ਫਿਰੀ ਜਾਂਦੇ ਤੇ ਬਾਈ, ਤੂੜੀਆਂ ਢੋਂਦੇ, ਇਹਨਾਂ ਨੇ ਹੀ ਖਹਿੜਾ ਛਡਾਇਆ ਤਾ ਜ਼ਿਮੀਂਦਾਰਾਂ ਦਾ। ਐ ਬਾਈ, ਖਹਿੜਾ ਵੀ ਨਹੀਂ ਕਹਿ ਸਕਦੇ ਵੀ ਚਲੋ ਕੰਮ ਲੱਗ ਗਿਆ ਤਾਂ ਨਿਬੜਨ, ਕਿ ਨਹੀਂ ਜੱਗੇ? ਜੇ ਅੱਜ ਕੇ ਟਾਈਮ ਜੱਗੇ ਵਰਗੇ ਨੂੰ ਦੇ ਦੇ ਆ ਮਸ਼ੀਨ, ਠੀਕ ਹੈ, ਇਹ ਰੋਡ ਪਰੇ ਖੰਡਾ ਦੇਵੇ ਝੋਟਾ ਆਪਣੇ ਵਾਲਾ। ਜੱਗੇ, ਠੀਕ ਹੈ? ਦੇਖ, ਆਪਾਂ ਨੂੰ ਮਸ਼ੀਨ ਮਿਲੇ ਨਾ ਮਿਲੇ, ਹੈ ਨੀ?
ਹਾਂ ਜੀ।
ਤੇ ਆਪਾਂ ਨੇ ਪੱਕਾ ਤੂੰ ਆਪਣੇ ਪਾ, ਹੈ ਨੀ? ਠੀਕ ਨੀ? ਇਹ ਸੀਜ਼ਨ ਮਿਲੂਗੀ ਨਹੀਂ, ਚੱਲ ਅਗਲੇ ਮਿਲ ਜੂਗੀ, ਮਿਲ ਜੂਗੀ।
ਮਿਲ ਜੂਗੀ।
ਠੀਕ ਨੀ?
ਕੋਈ ਚੱਕਰ ਨਹੀਂ, ਮਿਲ ਜੂਗੀ।
ਹਾਂ। ਅੱਜ ਦੇਖਦੇ ਆਂ, ਆਏ ਵੇ ਆਪਾਂ ਬੁੱਕ ਕਰਾਉਣ ਕਰਤਾਰ। ਜੱਗੇ, ਕਰਤਾਰ ਲਈਏ ਕਿ ਸਵਰਾਜ ਲਈਏ?
ਸਵਰਾਜ ਤਾਂ ਮੈਂ ਚਲਾਈ ਹੋਇਆ, ਚੱਲ ਆਪਾਂ ਨਾ। ਹੁਣ ਤੂੰ ਟੌਪ ਹੈਗੀ, ਹੈ ਨੀ? ਚਲੋ ਦੇਖਦੇ ਆ ਬਾਕੀ, ਜੇ ਇਹਦਾ ਮੂਡ ਬਣ ਗਿਆ ਤਾਂ ਇਹ, ਨਹੀਂ ਫਿਰ ਸਵਰਾਜ ਤਾਂ ਪੱਕੀ ਹੈ ਆ ਬਾਈ, ਸਵਰਾਜ ਤਾਂ ਲੈ ਆਉਣੀ ਆਪਾਂ ਨੇ, ਠੀਕ ਨੀ? ਆਪਾਂ ਨੇ ਲੈਣੀ ਆ ਬਾਈ ਛੋਟੀ ਮਸ਼ੀਨ, ਬੜੀ ਨਹੀਂ ਲੈਣੀ। ਪਤਾ ਕਿਆ ਹੈਗਾ ਜੀ, ਆਪਾਂ ਨੇ ਆਪਣੀ ਆਪਣੀ ਵੱਢਣੀ ਹੈਗੀ, ਜਿਹੜੇ ਹੈ 5-10 ਕਿੱਲੇ ਵੱਢ ਕੇ ਆਪਣੀ, ਠੀਕ ਨੀ, ਆਪਣੇ ਮਿੱਤਰਾਂ ਮੁੱਤਰਾਂ ਦੇ ਵੱਢ ਕੇ ਖੜੀ ਕਰਦੇ, ਠੀਕ ਨੀ? ਬਹੁਤ ਵਧੀਆ ਟਰੈਕਟਰ ਹੈ ਬਾਈ, ਮੇਰਾ ਪਸੰਦ ਆ ਗਿਆ।